ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਸੀ ਦਿੱਲੀ ਏਅਰਪੋਰਟ। ਸਵਾਰੀ ਨੂੰ ਪਿਕ ਕਰ ਲਿਆ ਸੀ ਤਾਂ ਆਪਾਂ ਲੈਣ ਜਾ ਰਹੇ ਸੀ ਅੱਜ। ਨਾਲੇ ਤੁਹਾਨੂੰ ਪਤਾ ਹੀ ਆ ਕਿ ਆਪਣੇ ਦੋ ਹੀ ਸਟਾਪ ਹੁੰਦੇ ਆ, ਇੱਕ ਕੇਸਰੀ ਤੇ ਦੂਜਾ ਪਹਿਲਵਾਨ। ਕੇਸਰੀ ਢਾਬੇ ਤੇ ਪਹੁੰਚ ਕੇ ਆਪਾਂ ਆਪਣਾ ਟੈਕਸ ਟੁਕਸ ਵੀ ਕਟਾ ਲਿਆ ਤੇ ਟੈਕਸ ਕੱਟਦੇ ਆ ਇਹ।
ਮੈਂ ਕਿਹਾ ਜੇ ਰਾਤ ਨੂੰ ਮੁਸ਼ਕਲ ਤਾਂ ਨਹੀਂ ਆਉਣੀ ਹੁਣ ਨਾ? ਆਹੋ, ਮੈਂ ਰਾਤ 2 ਵਜੇ ਨਾਲ ਹੋਣੀ ਵਾਪਸੀ। ਬਾਕੀ ਮੇਰੀ
ਸੁੱਖ ਸੰਧੂ ਜੋਗੇ ਪਿੰਡ ਵਾਲਿਆਂ ਵੇ, ਖਾ ਲੈਣਾ ਗੋਰਾ ਰੰਗ ਗਮਾਂ ਕਾਲਿਆਂ ਨੇ।
ਓ ਯਾਰਾਂ ਪਿੱਛੇ ਸ਼ਹਿਰ ਦੀ ਪੁਲਿਸ ਘੁੰਮਦੀ ਆ, ਓ ਰੇਡ ਮਾਰੇ ਸਾਡਿਆਂ ਟਿਕਾਣਿਆਂ ਤੇ।
ਰਸਤੇ ਵਿੱਚ ਹੀ ਸਾਨੂੰ ਸਵਾਰੀ ਦਾ ਫੋਨ ਆ ਗਿਆ ਕਿ ਸਾਡੀ ਫਲਾਈਟ ਪਹਿਲਾਂ ਲੱਗ ਗਈ ਆ। ਨਾਲ ਹੀ ਆਪਾਂ ਫਿਰ ਪਹਿਲਵਾਨ ਦੇ ਰੁਕੇ ਨਹੀਂ ਤਾਂ ਗੱਡੀ ਦੀ ਕਿੱਲੀ ਦਿੱਤੀ ਆਪਾਂ ਦੱਬ, ਤਾਂ ਨਾਲ ਹੀ ਪਹੁੰਚ ਗਏ ਆਪਾਂ ਏਅਰਪੋਰਟ। ਤੇ ਸਵਾਰੀ ਨੇ ਕੱਪੜੇ ਚੇਂਜ ਕਰਨੇ ਸੀ, ਜਿਹੜੇ ਨਾਲ ਗਏ ਸੀ ਉਹ ਕੱਪੜੇ ਚੇਂਜ ਕਰਕੇ ਪਤਾ ਨਹੀਂ ਕਿੱਧਰ ਦੀ ਚਲ ਗਏ। ਤਾਂ ਫਿਰ ਮੈਨੂੰ ਟੈਨਸ਼ਨ ਪੈ ਗਈ ਕਿ ਦੋਨਾਂ ਨੂੰ ਲੱਭਣਾ ਪੈਣਾ ਹੁਣ। ਚਲੋ ਸਵਾਰੀ ਨੇ ਦੱਸਿਆ ਸੀ ਕਿ ਆ ਪੋਲ 14 ਨੰਬਰ ਤੇ ਬੈਠੀ ਹੋਈ ਆ, ਤਾਂ ਮੈਂ ਫਟਾਫਟ ਗਿਆ ਤਾਂ ਮੈਂ ਦੇਖਿਆ। ਪਰ ਇੱਕ ਚੀਜ਼ ਹੈਗੀ ਆ ਜੀ, ਇੱਕ ਤਾਂ ਜਾ ਰਹੇ ਆ ਬਾਹਰ, ਉਹ ਰੋ ਰਹੇ ਆ, ਇੱਕ ਆ ਰਹੇ ਆ, ਉਹਨਾਂ ਦੇ ਬੜੀ ਚਿਹਰੇ ਦੇ ਉੱਤੇ ਖੁਸ਼ੀ ਆ। ਇਹ ਚੀਜ਼ ਏਅਰਪੋਰਟ ਤੇ ਦੇਖਣ ਨੂੰ ਤਾਂ ਹਰ ਇੱਕ ਨੂੰ ਮਿਲਦੀ ਆ ਕਿ ਜਾਣ ਵਾਲੇ ਦਾ ਦਿਲ ਦੁਖੀ ਹੁੰਦਾ ਤੇ ਆਉਣ ਵਾਲੇ ਦਾ ਖੁਸ਼। ਤੇ ਆਹ ਟੂਰ ਆਇਆ ਹੋਇਆ ਸੀਗਾ, ਸਾਰੇ ਗੋਰੇ ਸੀਗੇ। ਮੈਂ ਕਿਹਾ ਚਲੋ ਅੱਜ ਇਹ ਵੀ ਵੀਡੀਓ ਬਣਾ ਲੈਂਦੇ ਹਾਂ। ਨਾਲ ਹੀ ਆਪਾਂ ਸਵਾਰੀ ਨੂੰ ਪਿਕ ਕਰਕੇ ਨਿਕਲ ਗਏ। ਤਾਂ ਸਮਾਨ ਹੋ ਗਿਆ ਜ਼ਿਆਦਾ ਮਿੱਤਰਾਂ ਦਾ, 12 ਟੈਚੀ। ਤਾਂ ਫੇਰ ਤੁਸੀਂ ਦੇਖੋ ਵੀ ਪਹਿਲਵਾਨ ਦੇ ਲੱਗੀ ਪਾਰਕਿੰਗ 'ਚ ਰਾਣੀ ਸੁੰਦਰਾ। ਤੇ ਉੱਥੋਂ ਰੋਟੀ ਰੂਟੀ ਖਾ ਕੇ ਆਪਾਂ ਨਿਕਲੇ ਤੇ ਨਾਲ ਹੀ ਮੈਂ ਕਿਹਾ ਫਟਾਫਟ ਖਿੱਚ ਦਈਏ। ਸਵਾਰੀ ਨੂੰ ਦੁਬਾਰਾ ਭੁੱਖ ਲੱਗ ਗਈ ਤੇ ਆਪਾਂ ਫਿਰ ਲੁਧਿਆਣੇ ਟੋਲ ਟੱਪਦੇ ਸਾਰੇ ਫਿਲੌਰ ਨਾਲ ਹੀ ਆਪਾਂ ਗੱਡੀ ਦੱਬਤੀ ਆ। ਤੀਸਰਾ ਢਾਬਾ ਜੀ, ਇੱਥੇ ਵੀ ਕਿਤੇ ਵਿਜ਼ਿਟ ਕਰਿਓ, ਬਹੁਤ ਵਧੀਆ ਖਾਣਾ ਬਣਾਉਂਦੇ ਆ। ਤਾਂ ਜੇ ਕਿਸੇ ਨੂੰ ਮੇਰੀ ਗੱਡੀ ਦੀ ਜਾਂ ਕਿਸੇ ਵੀ ਕਾਰ ਦੀ ਲੋੜ ਆ, ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਜਿਹੜੇ ਜਿਹੜੇ ਵੀਡੀਓ ਦੇਖਦੇ ਆ, ਉਹਨਾਂ ਨੂੰ ਸਾਰਿਆਂ